ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਨੌਰਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਅੰਤਰਰਾਸ਼ਟਰੀ ਪ੍ਰੋਜੈਕਟ ਨਵੀਆਂ ਕਲਮਾਂ ਨਵੀਂ ਉਡਾਨ ਦੇ ਤਹਿਤ ਦੋ ਕਿਤਾਬਾਂ ਦਾ, ਬਾਲ ਲੇਖਕਾਂ ਦੀਆਂ ਦੋ ਕਿਤਾਬਾਂ ਨੂੰ ਲੋਕ ਅਰਪਣ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਸ਼੍ਰੀ ਸੁੱਖੀ ਬਾਠ ਜੀ ਔਰ ਉਹਨਾਂ ਦੇ ਨਾਲ ਪ੍ਰੋਜੈਕਟ ਇੰਚਾਰਜ ਓਂਕਾਰ ਸਿੰਘ ਤੇਜੇ ਜੀ ਔਰ ਸ਼੍ਰੋਮਣੀ ਬਾਲ ਸਾਹਿਤਕਾਰ ਬਲਜਿੰਦਰ ਮਾਨ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੇ ਸਿੱਖਿਆ ਵਿਭਾਗ ਦੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਲਖਵੀਰ ਸਿੰਘ ਜੀ, ਜ਼ਿਲ੍ਹਾ ਸਪੋਰਟਸ ਅਫਸਰ ਮੈਡਮ ਦਵਿੰਦਰ ਕੌਰ, ਅਮਨਪ੍ਰੀਤ ਸਿੰਘ ਜੌਹਰ ਜੀ ਜਿਹੜੇ ਕਿ BNO ਨੇ ਔਰ ਗੁਰਪ੍ਰੀਤ ਸੈਂਪਲੇ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਇਹਨਾਂ ਦੋ ਕਿਤਾਬਾਂ ਦੀ ਖਾਸੀਅਤ ਕੀ ਸੀ। ਅਸੀਂ ਦੋ ਕਿਤਾਬਾਂ ਪਹਿਲਾਂ ਲੋਕ ਅਰਪਣ ਕਰ ਚੁੱਕੇ ਹਾਂ ਸਾਡੇ ਜ਼ਿਲ੍ਹੇ ਦੇ ਬਾਲ ਲੇਖਕਾਂ ਦੀਆਂ। ਜਿਹੜੀ ਤੀਜੀ ਕਿਤਾਬ ਸੀ, ਉਹਦੇ ਸੰਪਾਦਕ ਡਾਕਟਰ ਕੇਵਲ ਰਾਮ ਨਵਾਂਸ਼ਹਿਰ ਜੀ ਔਰ ਚੌਥੀ ਕਿਤਾਬ ਰਮਨਜੋਤ ਕੌਰ ਸਿੱਧੂ ਰਾਵੀ ਮੈਡਮ ਸਨ। ਇਹਨਾਂ ਦੋਨੇ ਕਿਤਾਬਾਂ ਦੇ ਵਿੱਚ 174 ਬਾਲ ਲੇਖਕਾਂ ਦੀਆਂ ਰਚਨਾਵਾਂ ਜਿਹੜੀਆਂ ਆ, ਉਹ ਸ਼ਾਮਲ ਕੀਤੀਆਂ ਗਈਆਂ ਸੀਗੀਆਂ ਔਰ ਦਰਜਨਾਂ ਦੇ ਹਿਸਾਬ ਦੇ ਨਾਲ ਜੇ ਅਸੀਂ ਗੱਲ ਕਰੀਏ ਤਾਂ ਉਹਨਾਂ ਦੇ ਗਾਈਡ ਅਧਿਆਪਕ ਆਪਣੇ ਬੱਚਿਆਂ ਨੂੰ ਲੈ ਕੇ, ਪੂਰੇ ਦਾ ਪੂਰਾ ਹਾਲ ਜਿਹੜਾ ਹੈਗਾ ਆ, ਉਹ ਫੁੱਲ ਪੈਕਡ, ਯਾਨੀ ਕਿ ਭਰਿਆ ਹੋਇਆ ਸੀਗਾ। ਬੱਚਿਆਂ ਦੇ ਵਿੱਚ ਅੰਤਾਂ ਦਾ ਉਤਸ਼ਾਹ ਜਿਹੜਾ ਹੈਗਾ ਉਹ ਦੇਖਿਆ ਗਿਆ। ਬੱਚਿਆਂ ਨੇ ਆਪਣੀਆਂ ਰਚਨਾਵਾਂ ਜਿਹੜੀਆਂ ਆ, ਉਹ ਸਟੇਜ ਤੇ ਲਾਈਵ ਜਿਹੜੀਆਂ ਹੈਗੀਆਂ ਉਹ ਬੋਲਦਿਆਂ ਹੋਇਆਂ ਰਿਕਾਰਡ ਕਰਾਈਆਂ ਔਰ ਗਾਈਡ ਅਧਿਆਪਕਾਂ ਨੂੰ ਜਿਹੜਾ ਹੈਗਾ ਆ, ਇਸ ਕੰਮ ਦੇ ਲਈ ਪ੍ਰਸ਼ੰਸਾ ਪੱਤਰ, ਬੱਚਿਆਂ ਨੂੰ ਕਿਤਾਬਾਂ ਔਰ ਮੈਡਲ ਦੇ ਨਾਲ ਮਾਨਯੋਗ ਸੁੱਖੀ ਬਾਠ ਔਰ ਸਮੁੱਚੀ ਟੀਮ ਦੇ ਵੱਲੋਂ ਬੱਚਿਆਂ ਦੀ ਜਿਹੜੀ ਹੌਸਲਾ ਅਫਜ਼ਾਈ ਕੀਤੀ ਗਈ ਆ। ਔਰ ਵਿਸ਼ੇਸ਼ ਗੱਲ ਜਿਹੜੀ ਆ, ਇਹ ਰਹੀ ਆ ਕਿ ਅਸੀਂ ਬਾਠ ਸਰ ਨੂੰ ਕਿਹਾ ਸੀ ਕਿ ਸਰ, ਸਾਡੀ ਟੀਮ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਆ ਔਰ ਸਾਡੀ ਟੀਮ ਇਹ ਚਾਹੁੰਦੀ ਆ ਕਿ ਅਸੀਂ ਇਸ ਵਾਰ ਦੋ ਕਿਤਾਬਾਂ ਲੋਕ ਅਰਪਣ ਕੀਤੀਆਂ ਔਰ ਭਵਿੱਖ ਦੇ ਵਿੱਚ ਅਸੀਂ ਅਪ੍ਰੈਲ ਮਹੀਨੇ ਦੇ ਵਿੱਚ ਅਸੀਂ ਤਿੰਨ ਕਿਤਾਬਾਂ ਇਕੱਠੀਆਂ ਜਿਹੜੀਆਂ ਹੈਗੀਆਂ ਆ, ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਜੈਕਟ ਦੇ ਤਹਿਤ ਲੋਕ ਅਰਪਣ ਜਿਹੜਾ ਉਹ ਕਰਾਂਗੇ ਔਰ ਤਿੰਨੋਂ ਹੀ ਕਿਤਾਬਾਂ ਦੇ ਜਿਹੜੇ ਸੰਪਾਦਕ ਸਾਹਿਬ ਅਗਲੇ ਹੋਣਗੇ, ਉਹਨਾਂ ਨੂੰ ਸਾਰਿਆਂ ਦੇ ਸਾਹਮਣੇ ਉਹਨਾਂ ਦੀ ਜਾਣ ਪਛਾਣ ਜਿਹੜੀ ਕਰਵਾਈ ਗਈ ਆ ਔਰ ਆਪ ਨਿੱਜੀ ਤੌਰ ਤੇ ਕਹਿ ਕੇ ਉਹਨਾਂ ਨੇ ਇਹ ਕਿਤਾਬਾਂ ਲਈਆਂ ਹੈਗੀਆਂ। ਔਰ ਮੈਂ ਆਸ ਕਰਦਾ ਆ ਔਰ ਤੁਹਾਨੂੰ ਇਹ ਭਰੋਸਾ ਵੀ ਦਿਵਾਉਣਾ ਆ ਕਿ ਸਾਡੀ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੀ ਸਮੁੱਚੀ ਟੀਮ ਜਦੋਂ ਤੱਕ ਇਹ ਪ੍ਰੋਗਰਾਮ ਜਿਹੜਾ ਹੈਗਾ ਆ, ਇਹ ਪ੍ਰੋਜੈਕਟ ਚੱਲਦਾ ਰਹੇਗਾ, ਸਾਡੇ ਵਿਦਿਆਰਥੀ, ਸਾਡੇ ਬਾਲ ਲੇਖਕ, ਅਸੀਂ ਵੱਧ ਚੜ੍ਹ ਕੇ ਜਿਹੜਾ ਆ ਇਹਨੂੰ ਅੱਗੇ ਲਿਜਾਣ ਦਾ ਜਿਹੜਾ ਆ ਵਿਸ਼ੇਸ਼ ਉਪਰਾਲਾ ਕਰਦੇ ਰਹਾਂਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।